ਤੇ ਤੁਹਾਡਾ?
ਮੁਖਤਿਆਰ।
ਤੇ ਅੱਜ ਇੱਥੇ ਇੰਨੀ ਰਾਤ ਨੂੰ ਧਰਨੇ ਤੇ ਬੈਠੇ ਹੋ, ਕੀ ਮਜਬੂਰੀ ਹੋ ਗਈ?
ਸਾਡਾ ਮੁੰਡਾ ਮਾਰਤਾ।
ਤੇ ਗੱਲਬਾਤ ਕੀ ਹੋਈ ਹੈ ਜੀ?
ਬਾ ਕੁਛ ਨਹੀਂ ਹੋਇਆ, ਘਰੋਂ ਬੁਲਾ ਕੇ ਮਾਰਿਆ।
ਤੇ ਫਿਰ ਤੁਸੀਂ ਕਿਉਂ ਧਰਨੇ ਤੇ ਬੈਠੇ ਹੋ ਜੀ?
ਅਸੀਂ ਸਾਡੀ ਸੁਣਾਈ ਨਹੀਂ ਹੋਈ ਕੋਈ।
ਕੀ ਮੰਗ ਕੀ ਹੈ ਆਪਣੀ?
ਮੰਗ ਸਾਡੀ ਆਇਆ ਵੀ ਮੁੰਡੇ ਨੂੰ ਅਰੈਸਟ ਕਰੋ, ਮੁੰਡੇ ਨੂੰ ਅਰੈਸਟ ਹੋ ਨਹੀਂ ਰਿਹਾ।
ਕਿਹੜਾ ਮੁੰਡਾ ਭੱਜਿਆ ਹੋਇਆ ਜੀ?
ਦਮਨ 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 ਔਜਲਾ।
ਤੇ ਅੱਜ ਤੁਸੀਂ ਸਵੇਰ ਦੇ ਇੱਥੇ ਧਰਨੇ ਤੇ ਬੈਠੇ ਹੋ, ਕੋਈ ਪੁਲਿਸ ਵਾਲਿਆਂ ਨੇ, ਅਧਿਕਾਰੀਆਂ ਨੇ, ਅਫਸਰਾਂ ਨੇ
ਬਥੇਰਾ ਕਰਿਆ, ਅੱਜ ਦਾ ਬਹੁਤ ਕਰਿਆ, ਪਰ ਸੁਣਾਈ ਕੋਈ ਨਹੀਂ ਕਰੀ ਸਕਦਾ।
ਕੋਈ ਗੱਲਬਾਤ ਕਰੀ?
ਦੇ ਆਏ ਉਹਦੇ ਪ੍ਰਾਹੁਣੇ ਜਮਾਈ ਨੂੰ ਵੀ ਲੈ ਆਏ। ਅਸੀਂ ਉੱਥੇ ਜਾਂਦੇ ਹਾਂ, ਅਸੀਂ ਉੱਥੇ ਜਾਂਦੇ ਹਾਂ, ਫਿਰੀ ਜਾਂਦੇ, ਜਦ ਲਿਆਉਣਗੇ ਮੁੰਡੇ ਨੂੰ ਅਸੀਂ ਤਾਂ ਜਦ ਹਿੱਲਾਂਗੇ।
ਕਿੰਨਾ ਸਮਾਂ ਹੋ ਗਿਆ ਅੱਜ ਜਿਹੜਾ ਉਹ ਫਰਾਰ ਆ?
ਮਹੀਨੇ ਤੇ ਉੱਤੇ ਹੋ ਗਏ।
ਹੁਣ ਕੀ ਮਿੱਥ ਕੇ ਕੀ ਆਏ ਹੋ ਵੀ ਹਾਂ ਕੀ?
ਇਸ ਕੇ ਅਸੀਂ ਆਏ ਵੀ ਮੁੰਡੇ ਨੂੰ ਅਰੈਸਟ ਕਰੋ, ਸਾਨੂੰ ਇਨਸਾਫ ਚਾਹੀਦਾ।
ਤੇ ਫਿਰ ਅੱਜ ਸਾਰੀ ਰਾਤ ਇੱਥੇ ਬੈਠੇ ਰਹੋਗੇ?
ਬੈਠੇ ਰਹੋ ਕੋਈ ਸਾਡਾ।
ਕਦੋਂ ਤੱਕ ਜਿਹੜੇ ਬੈਠੋਗੇ ਇੱਥੇ?
ਜਿੰਨਾ ਚਿਰ ਮੁੰਡੇ ਨੂੰ ਅਰੈਸਟ ਨਹੀਂ ਕਰਦੇ ਉਨਾ ਚਿਰ ਬੈਠਾਂਗੇ, ਚਾਹੇ ਮਹੀਨਾ ਨਾ ਕਰਨ, ਮਹੀਨੇ।
ਜਿਹੜੇ ਮੁੰਡੇ ਦੀ ਡੈਥ ਹੋਈ ਆ ਤੇ ਪਰਿਵਾਰ ਚ ਕੌਣ ਕੌਣ ਆ ਜੀ?
ਉਹ ਮੈਂ ਦਾਦੀ ਮਾਂ, ਇਹ ਚਾਚੀ ਆ, ਆਹ ਤਾਈ ਆ। ਸਾਡਾ ਪਿੱਛੇ ਹੈ ਹੀ ਨਹੀਂ ਕੋਈ। ਇਹ ਵੀ ਵਿਚਾਰੇ ਕੋਈ ਮੇਰੇ ਦੋ ਨੋਹਾਂ ਰੱਡੀਆਂ, ਉਹਦੀ ਮਾਂ ਨਹੀਂ ਹੈ ਮੁੰਡੇ ਦੀ, ਪਿਓ ਨਹੀਂ ਉਹਦਾ, ਮੁੱਕੇ ਹੋਏ ਛੋਟੇ ਛੋਟੇ ਨੂੰ ਛੱਡ ਕੇ ਮਾਤਾ ਬਾਬੂ ਪਾਲੇ ਤੇ 21 ਸਾਲ ਦਾ ਮੁੰਡਾ ਘਰੋਂ ਬੁਲਾ ਕੇ ਗਿਆ 9 ਵਜੇ, ਉਹਨੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਜਾਂਦੇ ਹੀ ਇੰਨੀ ਕੁ ਦੂਰ ਜਾ ਕੇ ਰਾੜ ਮਾਰ ਕੇ ਮਾਰਤਾ।
ਤੁਹਾਨੂੰ ਕੀ ਲੱਗਦਾ ਹੈ ਪੁਲਿਸ ਕਿਉਂ ਨਹੀਂ ਫੜ ਰਹੀ ਮੁੰਡੇ ਨੂੰ? ਕੀ ਲੱਗਦਾ?
ਪੈਸਾ, ਪੈਸਾ ਕੰਮ ਕਰਦਾ, ਸਾਡੇ ਕੋਲ ਹੈ ਨਹੀਂ ਕੁਛ, ਸਾਨੂੰ ਤਾਂ ਰੋਟੀ ਵੀ ਨਹੀਂ ਜੁੜਦੀ, ਅਗਰ ਰੋਟੀ ਵੀ ਮੰਗ ਮੰਗ ਖਾਂਦੇ।
ਕੋਈ ਜ਼ਿਆਦਾ ਅਮੀਰ ਬੰਦੇ ਨੇ ਉਹ ਜਿਨ੍ਹਾਂ ਤੇ ਪਰਚਾ ਹੋਇਆ?
ਹਾਂ, ਉਹ ਅਮੀਰ ਨੇ ਜਿਹੜੇ ਮੁੰਡਾ ਨਹੀਂ ਦੇ ਰਹੇ, ਅਮੀਰ ਨੇ ਉਹ, ਜਾਂ ਜ਼ਮੀਨ ਵਾਲੇ ਅਮੀਰ ਨੇ, ਅਸੀਂ ਤਾਂ ਗਰੀਬ ਆਦਮੀ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਕਰਦੇ ਮੁੰਡਾ ਅਰੈਸਟ ਕਰੋ, ਸਾਨੂੰ ਸਬਰ ਦਿਓ ਵੀ ਕਿਹੜੀ ਤੇ ਮਾਰਿਆ, ਉਹ ਸਾਡੀ ਮੰਗ ਕੀ।
ਹਨੀ ਸਿੰਘ ਹੈ ਜੀ ਮੇਰਾ।
ਜਿਹੜੇ ਮੁੰਡੇ ਦੀ ਡੈਥ ਹੋਈ ਉਹਦੇ ਕੀ ਲੱਗਦਾ?
ਮੇਰਾ ਭਾਈ ਸੀਗਾ ਜੀ, ਚਾਚੇ ਦੇ ਮੁੰਡਾ ਸੀ।
ਤੇ ਸਵੇਰ ਤੋਂ ਲੈ ਕੇ ਧਰਨਾ ਦਿੱਤਾ ਜਾ ਰਿਹਾ, ਅੱਜ ਰਾਤ ਨੂੰ ਵੀ ਇੱਥੇ ਬੈਠੇ ਹੋ, ਕੀ ਮਜਬੂਰੀ ਹੋਈ ਹੈ?
ਹਾਂਜੀ ਸਰ, ਸਾਡੀ ਸੁਣਵਾਈ ਨਹੀਂ ਹੁੰਦੀ ਹੈਗੀ। ਸਾਨੂੰ ਜੀ ਪੁਲਿਸ ਰਾਹ ਨਹੀਂ ਦਿੰਦੀ ਹੈਗੀ। ਅਸੀਂ ਮੁੰਡਾ ਫੜਨ ਨੂੰ ਕਹਿੰਦੇ ਵੀ ਫੜਦੇ ਨਹੀਂ ਹੈਗੇ ਜੀ।
ਕੀ ਪੂਰਾ ਮਾਮਲਾ ਕੀ ਹੈ ਕਿ ਜਿਹੜਾ ਅੱਜ ਮਜਬੂਰ ਹੋ ਕੇ ਬੈਠੇ ਹੋ?
ਜੀ ਦੇਖੋ ਜੀ, ਇਹਨਾਂ ਨੇ ਸਾਡੇ ਤੋਂ 10 ਦਿਨ ਮੰਗੇ ਸੀਗੇ। ਡਿਪਟੀ ਸਾਹਿਬ ਨੇ ਸੌਹਾਂ ਖਾਧੀਆਂ ਸੀਗੀਆਂ, ਪਾਣੀ ਦੀਆਂ ਚੂੜੀਆਂ ਭਰੀਆਂ ਸੀ ਗੁਰੂ ਨਾਨਕ ਦੇਵ ਜੀ ਦੀਆਂ ਤਿੰਨ ਵਾਰੀ ਵੀ ਮੈਂ 5 ਦਿਨਾਂ 'ਚ ਮੁੰਡਾ ਪੇਸ਼ ਕਰ ਦੂੰ। SHO ਵੀ ਸਾਹਿਬ ਇਹੀ ਕਹਿੰਦੇ ਸੀਗੇ ਵੀ ਤੁਸੀਂ ਸੰਸਕਾਰ ਕਰ ਦਿਓ ਸਾਡਾ ਜੀ। ਨਹੀਂ ਇਹਨਾਂ ਨੇ ਕਰਿਆ ਹੈਗਾ ਜੀ। ਅਸੀਂ ਫਿਰ ਵੀ ਇਹ ਕਰ ਸਾਨੂੰ ਕਹੀ ਗਿਆ ਵੀ ਕਰਦੇ ਹਾਂ, ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ, ਰੇਟਾਂ ਜੀ ਸਾਰੇ ਕਿਤੇ ਕਰਦੇ ਹਾਂ, ਪਰ ਜੀ ਇਹਨਾਂ ਨੇ ਮੁੰਡਾ ਨਹੀਂ ਪੇਸ਼ ਹੋਇਆ। ਐਡੇ ਐਡੇ ਗੈਂਗਸਟਰ ਵੀ ਚੱਕੇ ਜਾਂਦੇ ਨੇ ਜੀ, ਪਰ ਸਾਡੇ 40 ਦਿਨਾਂ 'ਚ ਇੱਕੋ ਮੁੰਡਾ ਨਹੀਂ ਫੜਿਆ ਗਿਆ ਜੀ ਇਹਨਾਂ ਤੋਂ।
ਕਿੰਨੇ ਦੋਸ਼ੀ ਸੀਗੇ ਆਰੋਪੀ ਜਿਹੜੇ ਸੀਗੇ?
ਉਹ ਦੋਏ ਪਿਓ ਪੁੱਤ ਸੀਗੇ ਜੀ।
ਕੀ ਨਾਮ ਹੈ ਜਿਹੜੇ?
ਇਹ ਇੱਕ ਨੂੰ ਦਮਨਪ੍ਰੀਤ ਸੀਗਾ ਜੀ, ਦਮਨ ਔਜਲਾ, ਇੱਕ ਵਿੱਕੀ ਕੁਲਦੀਪ ਸਿੰਘ ਸੀਗਾ ਜੀ ਔਜਲਾ।
ਇਹਨਾਂ ਚੋਂ ਕੋਈ ਫੜਿਆ ਗਿਆ?
ਇੱਕ ਫੜਿਆ ਗਿਆ ਜੀ ਵੀਰਦੀਪ।
ਤੇ ਹੁਣ ਮੁੱਖ ਮੰਗ ਕੀ ਹੈ ਆਪਣੀ?
ਆ ਜੀ, ਜਿੰਨਾ ਤੱਕ ਧਰਨਾ ਨਹੀਂ ਲੱਗਦਾ ਸਾਨੂੰ ਇਨਸਾਫ ਚਾਹੀਦਾ ਜੀ ਬਸ ਮੁੰਡਾ।
ਕਰਦੇ ਕੀ ਨੇ ਜਿਹੜੇ ਆਰੋਪੀ ਨੇ?
ਜਿਹੜਾ ਫੜਿਆ ਗਿਆ ਉਹ ਕੀ ਕਰਦਾ ਸੀ?
ਉਹਦੇ ਬਸ ਵਿਹਲੇ ਕੰਮ, ਪੁੱਠੇ ਕੰਮ ਕਰਦਾ ਸੀਗਾ ਜੀ, ਨਸ਼ੇ ਵਗੈਰਾ ਕਰਦਾ ਸੀਗਾ ਜੀ।
ਤੁਸੀਂ ਕਹਿ ਰਹੇ ਕੋਈ ਗਾਇਕ ਵੀ ਸੀ ਇਹਨਾਂ ਚ?
ਹਾਂਜੀ, ਉਹ ਡੈਡੀ ਸੀਗਾ ਮੁੰਡੇ ਦਾ ਗਾਇਕ।
ਕੀ ਨਾਮ ਹੈ?
ਉਹਨਾਂ ਬੀਦੀ ਭਾਈ।
ਤੇ ਜੇ ਹੁਣ ਨਹੀਂ ਫੜਿਆ ਜਾਂਦਾ, ਉਹ ਅਰੈਸਟ ਨਹੀਂ ਹੁੰਦਾ, ਤਾਂ ਫਿਰ ਤੁਸੀਂ ਇੱਥੇ ਹੀ ਬੈਠੇ ਰਹੋਗੇ?
ਹਾਂਜੀ, ਚਾਹੇ ਮਹੀਨਾ 2 ਮਹੀਨੇ ਇੱਥੇ ਬੈਠਾਂਗੇ, ਜੇ ਇੱਥੋਂ ਨਹੀਂ ਹੋਊਗੀ ਅਸੀਂ ਫਿਰ ਡੀਸੀਪੀ ਤੇ ਵੀ ਜਾਂ ਪੇਸ਼ ਹੋਵਾਂਗੇ।
ਤੇ ਇਹ ਵੀ ਕਿਹਾ ਜਾ ਰਿਹਾ, ਕੋਈ ਚਰਚਾ ਆਈ ਹੈ ਕਿ ਅੱਜ ਜਿਹੜੀ ਆ ਪੁਲਿਸ ਨੇ ਕੋਈ ਐਕਟੀਵਿਟੀ ਕੀਤੀ ਹੈ, ਉਹਨਾਂ ਦੇ ਰਿਸ਼ਤੇਦਾਰਾਂ ਤੇ ਵੀ ਕੋਈ ਪਨਾਹ ਦੀ ਕਾਰਵਾਈ ਦੀ ਗੱਲ ਚੱਲ ਰਹੀ ਆ।
ਹਾਂਜੀ, ਉਹ ਕਹਿੰਦੇ ਵੀ ਅਸੀਂ ਤਿੰਨ ਜਣੇ ਉਹ ਕਰ ਲਏ। ਅਸੀਂ ਕਿਹਾ ਜੀ ਉਹ ਤੁਹਾਨੂੰ ਅਸੀਂ ਕੀ ਲੈਣਾ, ਜਾਂ ਤਾਂ ਮੇਨ ਮੁੰਡੇ ਨੂੰ ਪੇਸ਼ ਕਰੋ ਜੀ, ਅਸੀਂ ਉਹਨਾਂ ਨੂੰ ਫੜਨਾ।
ਕੋਈ ਅਧਿਕਾਰੀ ਤੁਹਾਡੇ ਨਾਲ ਗੱਲਬਾਤ ਕਰਨ ਆਇਆ ਇੱਥੇ?
ਨਹੀਂ, ਸਾਡੇ ਨਾਲ SHO ਸਾਹਿਬ, ਡਿਪਟੀ ਸਾਹਿਬ ਵੀ ਆਏ ਸੀਗੇ। ਉਹ ਤਾਂ ਇਹੀ ਕਹਿੰਦੇ ਨੇ ਵੀ ਅਸੀਂ ਇੱਧਰੋਂ ਉਰੋਂ ਪਰੇ ਹੋ ਜਾਓ, ਵੀ ਅਸੀਂ ਲੱਗੇ ਹੋਏ ਆ ਰੇਡ ਕਰਨ, ਵੀ ਜਿਹੜੇ ਹੈਗੇ ਨੇ ਵੀ ਮੁੰਡਾ ਦਾ ਪਤਾ ਲੱਗ ਜੂ, ਅਸੀਂ ਪੇਸ਼ ਕਰਵਾ ਦਾਂਗੇ।
ਜਿਸ ਤਰ੍ਹਾਂ ਬਹੁਤ ਜ਼ਿਆਦਾ ਗਰਮੀ ਆ, ਔਰਤਾਂ ਬਜ਼ੁਰਗ ਵੀ ਬੈਠੀ ਆ, ਤੇ ਫਿਰ ਕਿਵੇਂ ਸਮਾਂ ਲੰਘੂ ਇੱਥੇ ਬੈਠ ਕੇ?
ਦੇਖੋ ਜੀ, ਹੁਣ ਤਾਂ ਹੁਣ ਬੈਠਣਾ ਤਾਂ ਪੈਣਾ ਹੀ ਆ, ਸਾਡੀ ਸੁਣਵਾਈ ਨਹੀਂ ਹੈਗੀ ਜੀ। ਗਰਮੀ ਹੈ ਚਾਹੇ ਕੁਛ ਵੀ ਹੈ, ਤਾਂ ਬੈਠੇ ਆ ਜੀ। ਹੁਣ ਸਾਨੂੰ ਜੇ ਇੱਕ ਦਿਨ ਨਹੀਂ, 10 ਦਿਨ ਨਹੀਂ, 15 ਦਿਨ, 20 ਦਿਨ, ਮਹੀਨਾ ਤਾਂ ਬੈਠਾਂਗੇ ਅਸੀਂ।
ਕੀ ਲੱਗਦਾ ਪੁਲਿਸ ਨੂੰ ਇੰਨਾ ਸਮਾਂ ਕਿਉਂ ਲੱਗ ਗਿਆ ਮੁੰਡਾ ਫੜਨ?
ਇਹ ਪਤਾ ਨਹੀਂ ਜੀ।
ਤਾਂ ਜਿਹੜੇ ਇੱਥੇ ਪ੍ਰਦਰਸ਼ਨਕਾਰੀ ਬੈਠੇ ਸੀਗੇ ਤੇ ਤੁਸੀਂ ਆਏ ਹੋ, ਕੀ ਗੱਲਬਾਤ ਹੋਈ?
ਇਹ ਅੱਜ ਤੋਂ ਮਹੀਨਾ ਸਵਾ ਮਹੀਨਾ ਪਹਿਲਾਂ ਕਲਾਹੇ ਪਿੰਡ ਥਾਣੇ ਸਦਰ ਦਾ, ਉੱਥੇ 302 ਦਾ ਮੁਕੱਦਮਾ ਦਰਜ ਸੀ। ਇੱਕ ਦੋਸ਼ੀ ਉਹ 'ਚ ਗ੍ਰਿਫਤਾਰ ਹੋ ਗਿਆ ਸੀ, ਇੱਕ ਦੋਸ਼ੀ ਰਹਿ ਰਿਹਾ ਸੀਗਾ। ਉਹਦੇ ਅਸੀਂ ਵਾਰੰਟ ਲੈ ਲਏ ਆ, ਉਹਦੇ ਰੇਡਾਂ ਕਰ ਰਹੇ ਸੀਗੇ ਤੇ ਮਦਈਆਂ ਨੂੰ ਇਹੀ ਸੀ ਵੀ ਉਹ ਗ੍ਰਿਫਤਾਰ ਨਹੀਂ ਹੋ ਰਿਹਾ। ਇਸ ਸੰਬੰਧੀ ਉਹਨਾਂ ਰੋਸ ਵਜੋਂ ਲਾਇਆ ਸੀ। ਫਿਰ ਉਹਨਾਂ ਨੂੰ ਦੱਸਤਾ ਵੀ ਥੋੜਾ ਵਿਦਇਨ ਸ਼ਾਰਟ ਟਾਈਮ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ। ਇਸ ਵਿਸ਼ਵਾਸ ਤੇ ਉਹ ਚਲੇ ਗਏ।
ਹੋਰ ਵੀ ਸਰ ਕੋਈ ਸਟ੍ਰਿਕਟ ਐਕਸ਼ਨ ਇਸ ਮਾਮਲੇ 'ਚ ਕੋਈ ਲਿਆ ਗਿਆ ਜੀ?
ਹੋਰ ਅਸੀਂ ਜਿਨ੍ਹਾਂ ਜਿਨ੍ਹਾਂ ਦੇ ਘਰੇ ਰਿਹਾ, ਠਾਰ ਬਣਾਈ ਹੈ, ਅਸੀਂ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਹਾਂ, ਜਿਨ੍ਹਾਂ ਨੇ ਉਹਨੂੰ ਸ਼ੈਲਟਰ ਦਿੱਤਾ ਹੋਇਆ ਮੁੰਡੇ ਨੂੰ।